ਤਾਂ ਇਹ ਜੋ ਤਸਵੀਰ ਦੇਖ ਰਹੇ ਹੋ, ਇਹ ਯੂਪੀ ਪੁਲਿਸ ਦੇ ਜਾਂਬਾਜ਼ ਜਵਾਨ ਨੇ, ਯੂਪੀ ਪੁਲਿਸ ਦੀ ATS unit ਹੈ। ਤਾਂ ਦੇਖੋ, ਸ਼੍ਰੀ ਅਯੁੱਧਿਆ ਜੀ ਦੇ ਵਿੱਚ ਹੋ ਰਹੀ VVIP movements ਨੂੰ ਦੇਖਦੇ ਹੋਏ ਯੂਪੀ ਪੁਲਿਸ ਵੱਲੋਂ ਇਹ ਯੂਨਿਟ ਤਿਆਰ ਕੀਤੀ ਗਈ ਹੈ। ਹਾਈ ਟੈਕ ਬਾਈਕਸ ਦੇ ਉੱਪਰ ਜਿਹੜੀ ਇਹ ਯੂਨਿਟ ਕੰਮ ਕਰੂਗੀ। ਅਗਰ ਕਿਤੇ ਵੀ ਜਿੱਥੇ ਗੱਡੀ ਕਾਰ ਨਹੀਂ ਪਹੁੰਚ ਸਕਦੀ ਤਾਂ ਇਹ ਜਵਾਨ ਤਿਆਰ ਬਰ ਤਿਆਰ ਨੇ। ਤਸਵੀਰ ਦੇਖੋ, ਬੇਹੱਦ ਖਾਸ ਤਸਵੀਰਾਂ ਨੇ। ਯੂਪੀ ਪੁਲਿਸ ਵੱਲੋਂ ਇਹ ਆਪਣੇ ਆਪ ਦੇ ਵਿੱਚ ਵੱਡਾ ਉਪਰਾਲਾ ਹੈ। ਅਤੀ ਆਧੁਨਿਕ ਹਥਿਆਰਾਂ ਦੇ ਨਾਲ ਲੈਸ ਇਹ ਜਵਾਨ ਜਿਹੜੇ ਨੇ, ਉਹ ਦੇਖੋ, ਇਹ ਤਸਵੀਰ ਦੇਖੋ, ਅਤੀ ਆਧੁਨਿਕ ਹਥਿਆਰਾਂ ਨਾਲ ਲੈਸ ਇਹ ਨੌਜਵਾਨ ਜਿਹੜੇ ਨੇ, ਜਵਾਨ ਨੇ, ਇਹ ਤਾਇਨਾਤ ਨੇ ਤੇ UP ATS ਦੀ ਇਹ ਟੀਮ ਹੈ। ਤਾਂ ਦੇਖ ਸਕਦੇ ਹੋ ਜਿਸ ਤਰ੍ਹਾਂ ਦੇ ਨਾਲ ਨਜ਼ਰ ਆ ਰਹੀ ਹੈ, ਤਾਂ ਯੂਪੀ ਪੁਲਿਸ ਬੇਹੱਦ ਮੁਸਤੈਦ ਨਜ਼ਰ ਆ ਰਹੀ ਹੈ। ਦੇਖੋ, ਅਤੀ ਆਧੁਨਿਕ ਬਾਈਕਸ ਤੇ ਅਤੀ ਆਧੁਨਿਕ ਹਥਿਆਰਾਂ ਦੇ ਨਾਲ ਲੈਸ ਯੂਪੀ ਪੁਲਿਸ ਦੀ ATS unit ਜਿਹੜੀ ਆ, ਉਹ ਹਰ ਤਰ੍ਹਾਂ ਦੀ ਸਥਿਤੀ ਐਮਰਜੈਂਸੀ ਦੇ ਨਾਲ ਨਜਿੱਠਣ ਦੇ ਲਈ ਤਿਆਰ ਹੈ ਤੇ ਅਯੁੱਧਿਆ ਦੇ ਚੱਪੇ ਚੱਪੇ, ਕੋਨੇ-ਕੋਨੇ ਤੇ ਜਿਹੜੀ ਹੈ ਉਹ ਨਜ਼ਰ ਰਹਿਣ ਵਾਲੀ ਹੈ।